ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ।
ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਨੇ ਤੇ ਇਹਨੇ ਪਰਚਾ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ ਲੱਗੇ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ।
ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਨੇ ਤੇ ਇਹਨੇ ਪਰਚਾ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ। ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ ਲੱਗੇ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ।
ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਨੇ ਤੇ ਇਹਨੇ ਪਰਚਾ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ ਲੱਗੇ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ।
ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਨੇ ਤੇ ਇਹਨੇ ਪਰਚਾ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ ਲੱਗੇ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।
ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ।
ਇੱਕ ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਵੀ ਦੁਰਘਟਨਾ ਹੋਈ, ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਿਰੌਤੀਆਂ ਦੀਆਂ ਘਟਨਾਵਾਂ ਵੱਧ ਰਹੀਆਂ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਦੋ ਮੁੰਡੇ ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਤੇ ਇਹਨੇ ਪਰਚਾ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ।
ਅੱਛਾ ਜੀ।
ਹਾਂ।
ਕੀ ਕੀਤਾ ਗਿਆ?
ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਹਾਂ, ਕਿੰਨੇ ਕੁ ਪੋਸਟਰ ਲੱਗੇ?
ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ, ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ ਹਾਂਜੀ।
ਤੇ ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।